ਪਾਣੀ 'ਚ ਪਏ ਨੇ, ਇੱਕ ਹੀ ਮੱਝ ਬਚੀ ਹੈ, ਬਾਕੀ ਸਾਰੇ ਪਾਣੀ 'ਚ ਨੇ।
ਇਹ ਕਿੰਨੇ ਪਸ਼ੂ ਸੀਗੇ ਜੀ?
ਬਸ ਖਾਸੇ ਸੀਗੇ, ਛੋਟੇ ਮੋਟੇ ਜਿਹੇ ਸੀਗੇ, 50-60 ਤੋਂ ਉੱਤੇ ਸੀਗੇ। ਉਹਨਾਂ 'ਚੋਂ 14-15 ਤਾਰੇ ਬਚੇ ਨੇ, ਬਸ ਕੁਛ ਨਹੀਂ ਬਚਿਆ ਹੈਗਾ।
ਕਿਵੇਂ ਹੋਇਆ ਜੀ ਇਹ ਨੁਕਸਾਨ? ਇਹ
ਉਹ ਤਾਂ ਪਾਣੀ 'ਚ ਪਏ ਨੇ ਪਸ਼ੂ, ਉਹ ਤਾਂ ਪਾਣੀ 'ਚ ਪੈ ਕੇ ਉੱਤੇ ਨਿਕਲੇ ਆਉਣੇ ਸੀ ਉਹਨਾਂ, ਮਗਰੋਂ ਪੱਥਰ ਆ ਗਏ ਨੇ, ਪੱਤਿਆਂ 'ਚ ਗਿਰ ਗਏ, ਪੱਤੇ ਉੱਤੇ ਚੜ੍ਹ ਗਏ ਉਹਨਾਂ ਦੇ।
ਇਹ ਕੀ ਕੰਮ ਕਰਦੇ ਹੋ ਤੁਸੀਂ? ਕਿੱਥੋਂ ਦੇ ਰਹਿਣ ਵਾਲੇ ਹੈਗੇ ਹੋ?
ਅਸੀਂ ਰਾਏਕੋਟ ਦੇ ਰਹਿਣ ਵਾਲੇ ਜੀ।
ਇਹ ਮੰਗ ਕੀ ਕਰਦੇ ਸਰਕਾਰ ਤੋਂ, ਜਿਹੜਾ ਵੱਡਾ ਨੁਕਸਾਨ ਹੋਇਆ ਹੈਗਾ?
ਅਸੀਂ ਇਹੀ ਨੁਕਸਾਨ, ਮੈਂ ਸਾਡੀ ਬਸ ਮਦਦ ਕਰ ਦਿਓ ਥੋੜ੍ਹੀ ਜਿਹੀ।
ਕਿੰਨੇ ਲੱਖ ਦਾ ਨੁਕਸਾਨ ਹੋਇਆ ਇਹ?
ਸਾਡੇ ਘੱਟੋ ਘੱਟ 10 ਲੱਖ ਦਾ ਨੁਕਸਾਨ ਹੋ ਗਿਆ। ਮੱਝਾਂ ਸੂਣ ਵਾਲੀਆਂ ਸੀਗੀਆਂ ਬਹੁਤ ਜ਼ਿਆਦਾ, ਇਹਨਾਂ 'ਚ ਦੋ ਹੀ ਮੱਝਾਂ, ਤਿੰਨ ਬੱਚੀਆਂ ਨੇ ਸੂਣ ਵਾਲੀਆਂ।
ਕਿੰਨੀਆਂ ਮੱਝਾਂ ਦੀ ਮੌਤ ਹੋਈ ਹੈ ਜੀ?
ਮੱਝਾਂ ਸੀਗੀਆਂ 50-60 ਹੀ ਸੀਗੀਆਂ, ਉਹਨਾਂ 'ਚ 15 ਕੁ 16 ਨਾਗ ਨਿਕਲੇ ਬਸ, ਹੋਰ ਕੁਛ ਨਹੀਂ ਨਿਕਲਿਆ।
ਇਹ ਦੁਧਾਰੂ ਪਸ਼ੂ ਸੀ ਸਾਰੇ?
ਹਾਂਜੀ, ਮੇਰੇ ਕੋਲੇ ਧਾਰੇ ਸੀ, ਇਹਨਾਂ ਦੇ ਆਪਣੇ ਸੀਗੇ ਕੋਈ।
ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ, ਤਸਵੀਰਾਂ ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਤੇ ਕੌਂਸਲ ਡਰੇਨ ਦੀ ਹੈਗੇ। ਇਹ ਕੀ ਕਹਿਣਾ ਚਾਹੁੰਦਾ ਜਿਹੜਾ ਨੁਕਸਾਨ ਹੋਇਆ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਲਾਮ ਨਬੀ ਹੈ ਜੀ।
ਕੀ ਕਹਿਣਾ ਚਾਹੁੰਦਾ, ਨੁਕਸਾਨ ਕਿਵੇਂ ਹੋਇਆ ਇਹ?
ਨੁਕਸਾਨ ਜੀ, ਪਸ਼ੂ ਬੈਠੇ ਪਿੱਛੋਂ ਇੱਕ ਮਸ਼ੀਨ ਵਾਲੇ ਨੇ ਇੱਕਦਮ ਉਹ ਚੱਕਦਾ, ਉਹ ਦਰਖਤ ਡਿੱਗਿਆ, ਸਾਰੇ ਪੱਤੇ ਆ ਕੇ ਪੈ ਗਏ ਉੱਪਰ ਪਸ਼ੂਆਂ ਦੇ। ਮੈਂ ਵਿੱਚ ਮਾਰੀ ਛਾਲ, ਮੈਂ 14-15 ਕੁ ਲਾਏ ਸਾਈਡ 'ਤੇ, ਮੈਨੂੰ ਘੇਰਾ ਮਾਰ ਲਿਆ, ਮੈਂ ਬਾਹਰ ਨਿਕਲਿਆ ਆਇਆ। ਉਦੋਂ ਨਾਲ ਪਿੰਡ 'ਚ ਹੁੱਕਾ ਦਵਾਤਾ ਜੀ। ਹੁੱਕਾ ਦਵਾ ਕੇ ਇੱਧਰਲੇ ਪਿੰਡ 'ਚੋਂ ਆ ਕੇ ਖੁੱਡੀ ਪਿੰਡ 'ਚੋਂ ਵੀ ਆ ਗਈ, ਉਹਨਾਂ ਬਾਈਆਂ ਨੇ ਕਢਾਤੀ ਮਸ਼ੀਨ।
ਨਹੀਂ, ਜਿਹੜੇ ਪਸ਼ੂ ਸੀਗੇ, ਤੁਹਾਨੂੰ ਪਤਾ ਵੀ ਬਰਸਾਤ ਦਾ ਮੌਸਮ ਹੈਗਾ, ਪਸ਼ੂ ਨੂੰ ਦੂਰ ਕਿਉਂ ਨਹੀਂ ਰੱਖਿਆ ਗਿਆ?
ਪਸ਼ੂ ਪਾਣੀ ਪੀਂਦੇ ਜੀ ਡੇਲੀ ਇੱਥੇ, ਪਾਣੀ ਇੱਥੇ ਹੈ ਨਹੀਂ ਸੀਗੇ, ਪੱਤੇ ਬਿਲਕੁਲ ਨਹੀਂ ਸੀਗੇ, ਡੇਲੀ ਪਾਣੀ ਪੀਂਦੇ ਉਰੇ। ਹਾਂਜੀ।
ਕਿੰਨੇ ਪਸ਼ੂਆਂ ਦੀ ਮੌਤ ਹੋਈ ਹੈ? ਕੁੱਲ ਪਸ਼ੂ ਕਿੰਨੇ ਸੀਗੇ?
56 ਪਸ਼ੂ ਸੀਗੇ ਕੁੱਲ ਜੀ, 17 ਨਿਕਲੇ ਆਏ, ਬਾਕੀ ਮਰ ਗਏ ਜੀ।
ਕਿੰਨਾ ਕੁ ਨੁਕਸਾਨ, ਕੀ ਕਹਿਣਾ ਚਾਹਣਾ ਤੁਸੀਂ, ਜਾਣੀ ਕਿ ਇੱਕ ਜਿਹੜਾ ਆਰਥਿਕ ਪੱਖੋਂ ਵੀ ਕਮਜ਼ੋਰ ਪਰਿਵਾਰ ਹੁੰਦਾ ਹੈਗਾ, ਦਿਹਾੜੀ ਮਜ਼ਦੂਰੀ ਕਰਦੇ ਹੈਗੇ, ਪਸ਼ੂਆਂ ਦਾ ਕੰਮ ਕਰਦੇ ਆ, ਕਿਵੇਂ ਨੁਕਸਾਨ ਕਿਵੇਂ ਹੋਇਆ ਇਹ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵੀਰ।
ਕਿੰਨੇ ਕਿੰਨੇ ਪਸ਼ੂਆਂ ਦੀ ਮੌਤ ਹੋਈ ਹੈ?
ਮੇਰੇ ਸਾਰੇ ਡੰਗਰ ਹੀ ਖਤਮ ਹੋ ਗਏ, ਇੱਕ ਡੰਗਰ ਬਚਿਆ।
ਕਿੰਨੇ ਪਸ਼ੂ ਸੀ ਤੁਹਾਡੇ ਕੋਲੇ?
ਸਾਡੇ ਕੋਲੇ ਜੀ, ਮੇਰੇ ਕੋਲ 16 ਨਗ ਸੀਗੇ, ਬਾਕੀ ਆ ਮੁੰਡੇ ਦੇ ਸੀ। ਮੇਰੇ ਕੋਲ ਇੱਕ ਮੱਝ ਬਚੀ, ਬਾਕੀ ਸਭ ਖਤਮ ਹੋ ਗਏ।
ਇਹ ਦੁਧਾਰੂ ਪਸ਼ੂ ਸੀ ਕਿ
ਆਪਣੇ ਸੀਗੇ ਜੀ?
ਦੁੱਧ ਵਾਲੇ। ਕੁੱਲ ਕਿੰਨੇ ਸੀਗੇ ਜਾਣੀ ਕਿ ਪਸ਼ੂ?
ਮੇਰੇ ਕੋਲ 17 ਨਗ ਸੀ।
ਸਾਰੇ ਕੁੱਲ ਪਸ਼ੂ ਕਿੰਨੇ ਹੋਏ ਸੀ ਅੱਜ?
56 ਨੇ।
ਤੁਹਾਡਾ ਯਾਨੀ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ?
ਹੋ ਗਿਆ 20-25 ਲੱਖ ਦਾ।
ਕੀ ਕਹਿਣਾ ਚਾਹਣਾ ਤੁਸੀਂ ਵੀ ਯਾਨੀ ਕਿ ਸੀਗੇ, ਕਿੰਨੇ ਬੰਦੇ ਤੁਸੀਂ ਸੀਗੇ ਪਸ਼ੂਆਂ ਦਾ ਜਿਹੜਾ ਇੱਥੇ ਲੈ ਕੇ ਆਏ ਸੀ, ਇਹ ਰੋਜ਼ਾਨਾ ਤੁਸੀਂ ਲੈ ਕੇ ਆਨੇ ਹੋ?
ਰੋਜ਼ਾਨਾ ਚਾਰਦੇ ਆ ਜੀ, ਉਹਦੇ ਪਖਾਲਾ ਬਿਲਕੁਲ ਸਾਫ਼ ਸੀ ਇਹ। ਦੁਪਹਿਰੇ ਕੱਲ੍ਹ ਵੀ ਪਾਣੀ ਪੀ ਕੇ ਗਏ ਨੇ ਪਸ਼ੂ। ਜਿਹੜੇ ਪੋਪਲੇਨ ਵਾਲੇ ਸਫਾਈ ਵਾਲੇ ਨੇ, ਉਹ ਅੱਜ ਮੌਕੇ ਤੇ 11 ਵਜੇ ਪੁਲ ਦੇ ਉੱਪਰ ਖੜਾ ਦੀ ਸਫਾਈ ਕਰੀ ਜਾਂਦਾ ਸੀ। ਉਹਨੇ ਜਿਹੜਾ ਡੱਕਾ ਜਿਹੜਾ ਮੂਹਰੇ ਦਰਖਤ ਡਿੱਗਿਆ ਹੋਇਆ ਸੀ, ਉਹ ਦਰਖਤ ਕੱਢਣ ਕਾਰਨ ਉਹਦੇ ਨਾਲ ਇੱਕਦਮ ਬੂਟੀ ਸਾਰੀ ਆ ਗਈ, ਬੂਟੀ ਨੇ ਪਸ਼ੂ ਦੱਬ ਤੇ। ਜਦੋਂ ਮੁੜ ਕੇ ਮੁੰਡੇ ਨੇ ਉਹਦੇ ਲਵੇ ਗਿਆ, ਉਹ ਭਾਈ ਆਪਦੀ ਉਹ ਮਸ਼ੀਨ 'ਚ ਲੈ ਕੇ ਭੱਜ ਗਿਆ। ਇਹਨਾਂ ਨੂੰ ਕਿਸੇ ਨੂੰ ਦਿਖਿਆ ਨਹੀਂ ਵੀ ਉੱਥੇ ਸੀਗਾ ਜਾਂ ਨਹੀਂ।
ਤੁਸੀਂ ਕਹਿੰਦੇ ਵੀ ਜਿਹੜਾ ਯਾਨੀ ਕਿ ਮੁੰਡਾ ਇੱਥੇ ਸੀਗਾ ਮਸ਼ੀਨ ਵਾਲਾ, ਉਹਦੀ ਵੱਡੀ ਲਾਪਰਵਾਹੀ ਕਰਕੇ ਹੋਇਆ।
ਸਭ ਤੋਂ ਵੱਡੀ ਲਾਪਰਵਾਹੀ ਹੈ ਜੀ ਉਹਨਾਂ ਦੀ।
ਕੀ ਕਹਿਣਾ ਚਾਹਣਾ, ਇਹਨਾਂ ਨੁਕਸਾਨ ਹੋਇਆ?
ਬਾਈ ਨੁਕਸਾਨ ਬਾਈ ਇਹੀ ਅੱਜ ਆਪਣੀ ਸਰਕਾਰ ਮੂਹਰੇ ਵੀ ਜਿਹੜਾ ਨੁਕਸਾਨ ਹੋਇਆ ਬਹੁਤ ਜ਼ਿਆਦਾ। ਹੁਣ ਇਹ ਤਾਂ ਮੁੰਡਾ ਡਰਿਆ ਹੋਇਆ, ਘਬਰਾਇਆ ਜੀ। ਇਸ ਟਾਈਮ ਇਹ 25 ਲੱਖ ਰੁਪਈਆ ਜਾਂ 26 ਕਹੀ ਜਾਂਦਾ। ਆਪਾਂ ਆਮ ਸਾਰੇ ਲੋਕ ਜਾਣਦੇ ਵੀ ਲੱਖ ਰੁਪਏ ਥੱਲੇ ਕੋਈ ਪਸ਼ੂ ਨਹੀਂ ਮਿਲਦਾ ਇਸ ਟਾਈਮ। ਮਾੜੇ ਤੋਂ ਮਾੜਾ ਪਸ਼ੂ ਵੀ ਇਸ ਟਾਈਮ 80-90 ਹਜ਼ਾਰ ਰੁਪਈਏ ਦਾ। ਸਾਰੀਆਂ ਮੈਸਾਂ ਦੇਖ ਰਹੇ ਨੇ ਲੋਕ ਵੀ ਕਿੰਨੀਆਂ ਕੁ ਮਾੜੀਆਂ ਨੇ। ਲੱਖ ਰੁਪਈਏ ਦੇ ਆਪਾਂ ਜੇ ਮਾਮੂਲੀ ਹਿਸਾਬ ਵੀ ਲਾਈਏ, 50 ਲੱਖ ਰੁਪਈਏ ਦਾ ਨੁਕਸਾਨ ਆ ਜੀ ਇਸ ਟਾਈਮ। ਉਹਦਾ ਮੁੰਡਾ ਚੱਲ ਮੌਕੇ ਦਾ ਇਸ ਟਾਈਮ ਉਹ ਘਬਰਾਇਆ ਹੋਇਆ ਜੀ, ਉਹ 25 26 ਉਹਨਾਂ ਵਿਚਾਰਿਆਂ ਨੂੰ ਨੁਕਸਾਨ ਹੋਇਆ, ਅਗਲੇ ਨੂੰ ਆਪਾਂ ਕੀ ਕਹਿ ਸਕਦੇ ਹਾਂ ਵੀ ਉਹਦਾ ਇਹ ਹੋਇਆ। ਮੰਗ ਸਾਡੀ ਇਹੀ ਆ ਸਰਕਾਰ ਮੂਹਰੇ ਵੀ, ਆਪਣੇ ਆਮ ਪਬਲਿਕ ਮੂਹਰੇ ਵੀ ਕਿ ਜਿੰਨੀ ਤੋਂ ਜਿੰਨੀ ਮਦਦ ਇਹਨਾਂ ਦੀ ਹੋ ਸਕੀ, ਆਪਾਂ ਆਪਦੇ ਭਾਈਚਾਰੇ ਨੂੰ ਬੁਲਾਵਾਂਗੇ, ਜਿੰਨੀ ਮਦਦ।
ਹੋ ਸਕੀ ਆਪਾਂ ਇਹਨਾਂ ਦੀ ਕਰੀਏ ਵੱਧ ਤੋਂ ਵੱਧ ਦਾ ਪ੍ਰਸ਼ਾਸਨ ਸਰਕਾਰ ਕੋਲੋਂ ਮੰਗ ਕਰਦੇ।
ਦੇਖੋ, ਇਹ ਹੋਇਆ ਤਾਂ ਮਾੜਾ ਹੈ ਕੁਦਰਤ ਵੱਲੋਂ, ਜਿਹੜੇ ਡੰਗਰ ਬੇਜ਼ਬਾਨ ਹੈ, ਪਾਣੀ ਪੀਣ ਗਿਆ, ਗਾਰ 'ਚ ਫਸ ਕੇ ਉਹਨਾਂ ਦੀ ਮੌਤ ਹੋ ਗਈ ਔਰ ਵੱਡਾ ਘਾਟਾ ਉਹਦੇ ਮਾਲਕ ਨੂੰ ਪਿਆ, ਜਿਨ੍ਹਾਂ ਦੇ ਇੰਨੇ ਡੰਗਰ ਇਕੱਠੇ ਚਲੇ ਗਏ। ਹਾਂਜੀ।
ਲਾਪਰਵਾਹੀ ਕਿਹਦੀ ਹੈਗੀ ਹੈ? ਕੋਈ ਮਸ਼ੀਨ ਵਾਲੇ ਦੀ ਲਾਪਰਵਾਹੀ ਦੱਸ ਰਹੇ ਹੈਗੇ, ਦੋਸ਼ ਲਾਏ ਜਾ ਰਹੇ।
ਨਹੀਂ, ਮਸ਼ੀਨ ਵਾਲੇ ਦੇ ਪਾਣੀ ਚੱਲਦਾ ਪਿਆ ਸੀ, ਬੂਟੀ ਫਸ ਗਈ, ਥੱਲੇ ਗਾਰ ਹੈ। ਇਹ ਕੁਦਰਤ ਦੇ ਕੰਮ 'ਚ ਫਸੇ, ਕਿਸੇ ਨੇ ਧੱਕਾ ਦੇ ਕੇ ਤਾਂ ਮਾਰੇ ਨਹੀਂ, ਠੀਕ ਹੈ ਨਾ? ਇਹ ਆਪ ਚਰਨ ਵਾਸਤੇ ਇੱਧਰ ਲੈ ਕੇ ਆਏ ਆ, ਇਹ ਨਾਲ ਸੀਗੇ ਤੇ ਜੇ ਨਾਲ ਨਾ ਹੁੰਦੇ ਤਾਂ ਫਿਰ ਤਾਂ ਆਪਾਂ ਕਿਸੇ ਦਾ ਸੋਚਦੇ ਵੀ ਕਿਸੇ ਨੇ ਖਰਾਬੀ ਕੀਤੀ ਹੈ, ਠੀਕ ਹੈ ਨਾ?
ਸਰ, ਇਹ ਜਿਹੜਾ ਹੈਗਾ ਨੁਕਸਾਨ ਹੋਇਆਗਾ, ਉਹ ਪ੍ਰਸ਼ਾਸਨ ਨੂੰ ਇਹਦੇ ਬਾਰੇ ਜਾਣਕਾਰੀ ਦੇ ਕੇ ਕੋਈ
ਨੁਕਸਾਨ ਬਾਰੇ ਡੀਸੀ ਸਾਹਿਬ ਆਏ ਸੀ, ਐਸਡੀਐਮ ਮੈਡਮ ਆਏ ਸੀ। ਉਹ ਇਹਨਾਂ ਦੀ ਐਪਲੀਕੇਸ਼ਨ ਤਹਿਸੀਲਦਾਰ ਨੂੰ ਮੈਂ ਆਪ ਕੋਲੇ ਖੜ੍ਹ ਕੇ ਦਵਾਤੀ ਹੈ। ਜਿੰਨੇ ਪਸ਼ੂਆਂ ਦਾ ਸਾਰਿਆਂ ਦਾ ਮੁਆਵਜ਼ਾ ਇਹਨਾਂ ਨੂੰ ਮਿਲੇਗਾ ਔਰ ਕੋਈ ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਨਹੀਂ ਮਿਲੇਗਾ। ਕੋਈ ਬੰਦਾ ਰੌਲਾ ਪਾਉਂਦਾ ਵੀ ਨਹੀਂ ਮਿਲੇਗਾ, ਮਿਲੇਗਾ, ਥੋੜ੍ਹਾ ਟਾਈਮ ਲੱਗਦਾ। ਅੱਜ ਆਹ ਰੈਸਕਿਊ ਆਪਰੇਸ਼ਨ ਹੋ ਜਾਵੇ, ਉਸ ਤੋਂ ਉਪਰੰਤ ਇਹਨਾਂ ਦੀਆਂ ਦਰਖਾਸਤਾਂ ਪਹੁੰਚ ਗਈਆਂ, ਉਹ ਨਾਲ ਦੀ ਨਾਲ ਉੱਥੋਂ ਕਰਾ ਕੇ ਆਪੇ ਦੇਣਗੇ ਉਹਨਾਂ ਨੂੰ।
ਸਰ, ਕਿੰਨੇ ਪਸ਼ੂਆਂ ਦੀ ਮੌਤ ਹੋਈ ਹੈਗੀ ਹੈ?
ਇਹ 39 ਦੱਸਦੇ ਆ। ਹੁਣ ਜਿੰਨੀਆਂ ਬੋਡੀਆਂ ਲੱਭਣਗੀਆਂ, ਉੱਥੋਂ ਸਾਨੂੰ ਪਤਾ ਲੱਗੇਗਾ ਵੀ ਟੋਟਲ ਕਿੰਨੇ ਆ।
ਰਾਹਤ ਕਾਰਜ ਕਿਵੇਂ ਹੈਗਾ?
ਰਾਹਤ ਕਾਰਜ ਵਧੀਆ ਚੱਲਦਾ। ਸਾਡੀ ਪ੍ਰਸ਼ਾਸਨ ਸ਼ੁਰੂ ਤੋਂ ਲੱਗਾ, ਸਵੇਰ ਤੋਂ ਤੜਕੇ ਜਿਵੇਂ ਖਬਰ ਮਿਲੀ ਆ, ਸਾਰੇ ਆ ਹੈਡਰੇ ਹੁਡਰੇ ਜੋ ਮੰਗਵਾਏ ਆ, ਇਹ ਸਾਰੇ ਪ੍ਰਸ਼ਾਸਨ ਨੇ ਮੰਗਵਾਏ ਆ, ਨਾਲ ਲੱਗ ਕੇ ਕੰਮ ਕਰਾ ਰਹੇ ਸਾਰੇ ਦੇ।